ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ TeraY Travels ਤੇ। UK ਦੁਨੀਆ ਦੇ ਟੌਪ ਦੇਸ਼ਾਂ ਵਿੱਚ ਆਉਂਦਾ ਹੈ, ਜਿੱਥੇ ਲੋਕੀ ਰਹਿਣਾ, ਕੰਮ ਕਰਨਾ ਅਤੇ ਸਟੱਡੀ ਕਰਨਾ ਪਸੰਦ ਕਰਦੇ ਨੇ। ਪਰ ਇਹੋ ਜਿਹਾ ਕੀ ਹੋਇਆ ਕਿ 2025 ਵਿੱਚ ਲੱਖਾਂ ਲੋਕੀ UK ਛੱਡ ਕੇ ਚਲੇ ਜਾਣਗੇ? ਹਾਲ ਹੀ ਵਿੱਚ UK ਨੇ ਇੰਨੇ ਹਾਰਡ ਰੂਲਸ ਬਣਾ ਦਿੱਤੇ ਨੇ ਜੋ ਨਾ ਸਿਰਫ ਇਮੀਗ੍ਰੈਂਟਸ, ਜਿਸ ਵਿੱਚ ਕੱਚੇ ਪੱਕੇ ਆਉਣ ਵਾਲੇ, ਸਗੋਂ ਬ੍ਰਿਟਿਸ਼ ਲੋਕਾਂ ਨੂੰ ਵੀ ਇੰਪੈਕਟ ਕਰਨਗੇ। ਸੋ ਅੱਜ ਅਸੀਂ ਜਾਣਦੇ ਹਾਂ ਵੀ ਇਹ ਰੂਲ ਹੈ ਕੀ ਜੋ 2025 ਵਿੱਚ ਇੰਪਲੀਮੈਂਟ ਕੀਤੇ ਜਾਣਗੇ, ਜਿਸ ਕਰਕੇ UK ਵਿੱਚ ਰਹਿਣ ਵਾਲੇ ਲੋਕੀ ਦੂਜੇ ਦੇਸ਼ਾਂ ਵਿੱਚ ਜਾਣ ਲਈ ਮਜਬੂਰ ਹੋ ਜਾਣਗੇ। Number 1, student visa rules. ਜਿਹੜੇ ਵੀ ਸਟੂਡੈਂਟਸ 2025 ਵਿੱਚ UK study ਕਰਨ ਦੀ ਸੋਚ ਰਹੇ ਨੇ, ਤਾਂ ਪਹਿਲਾਂ ਉਹ ਸ਼ਾਂਤ ਹੋ ਕੇ ਲੰਬਾ ਸਾਹ ਲਵੋ ਅਤੇ ਸੋਚੋ ਵੀ ਕੀ ਸੱਚਮੁੱਚ ਹੀ UK ਤੁਹਾਡੇ ਲਈ ਸਹੀ ਆ, ਕਿਉਂਕਿ ਸਟੂਡੈਂਟਸ ਜਿਨ੍ਹਾਂ ਨੂੰ ਲੱਗਦਾ ਹੈ ਵੀ ਉਹ UK ਜਾ ਕੇ ਪੈਸੇ ਕਮਾ ਕੇ ਆਪਣੀ ਫੀਸ ਕੱਢ ਲੈਣਗੇ, ਉਹ ਭੁੱਲ ਜਾਓ, ਕਿਉਂਕਿ ਨਿਊ ਪ੍ਰਪੋਜ਼ਲ ਵਿੱਚ ਸਟੂਡੈਂਟਸ ਦੇ ਵਰਕ ਰਾਈਟਸ 20 ਤੋਂ ਘਟਾ ਕੇ 15 ਜਾਂ 10 ਕਰ ਦਿੱਤੇ ਜਾਣਗੇ। ਚਲੋ, ਜੇ ਤੁਸੀਂ ਔਖੇ ਸੌਖੇ ਹੋ ਕੇ ਸਟੱਡੀ ਕਰ ਵੀ ਲੈਂਦੇ ਹੋ, ਤਾਂ ਤੁਹਾਨੂੰ ਪੋਸਟ ਸਟੱਡੀ ਵਰਕ ਪਰਮਿਟ, ਜਿਸ ਨੂੰ 2 ਸਾਲ ਤੋਂ ਘਟਾ ਕੇ ਸਿਰਫ 6 ਮਹੀਨੇ ਕਰਨ ਦੀ ਗੱਲ ਹੋ ਰਹੀ ਹੈ, ਉਹ ਮਿਲੇਗਾ। ਜੇ ਗੱਲ ਕਰੋ ਡਿਪੈਂਡੈਂਟ ਦੀ, ਤਾਂ ਸਾਰੇ ਤਰ੍ਹਾਂ ਦੇ ਸਟੂਡੈਂਟਸ ਵੀਜ਼ਾ, ਚਾਹੇ ਉਹ PhD ਕਿਉਂ ਨਾ ਹੋਵੇ, ਕੋਈ ਵੀ ਨਹੀਂ ਲੈ ਕੇ ਆ ਸਕਦਾ। ਇਸ ਤੋਂ ਬਿਨਾਂ ਜੇ ਤੁਸੀਂ ਆਪਣਾ ਵੀਜ਼ਾ ਸਟੱਡੀ ਤੋਂ ਬਾਅਦ ਸਕਿਲਡ ਵਰਕਰ ਵਿੱਚ ਚੇਂਜ ਕਰਨਾ ਚਾਹੁੰਦੇ ਹੋ, ਤਾਂ ਉਸ ਲਈ ਤੁਹਾਡੀ ਡਿਗਰੀ ਕੁਆਲੀਫਾਈਂਗ ਯੂਨੀਵਰਸਿਟੀ ਤੋਂ ਹੋਣੀ ਚਾਹੀਦੀ ਹੈ। ਹੁਣ ਤੁਸੀਂ ਆਪ ਸੋਚੋ, ਨਾ 2 ਸਾਲ ਦਾ PSW, ਨਾ ਪੂਰੇ ਵਰਕ ਰਾਈਟਸ, ਨਾ ਡਿਪੈਂਡੈਂਟ ਅਲਾਓ, ਫਿਰ ਤੁਸੀਂ ਕਿਉਂ ਆਵੋਗੇ UK? Number 2, higher visa fees and health IHS। ਹਾਲਾਂਕਿ 2023 ਵਿੱਚ UK ਪਹਿਲਾਂ ਹੀ 66% ਵੀਜ਼ਾ ਫੀਸ ਅਤੇ ਹੈਲਥ ਇੰਸ਼ੋਰੈਂਸ ਵਧਾ ਚੁੱਕਾ ਹੈ, ਪਰ 2025 ਵਿੱਚ ਉਹ ਹੋਰ ਵਧਾਉਣ ਜਾ ਰਿਹਾ ਹੈ। ਹੁਣ ਪਰ ਪਰਸਨ ਹੈਲਥ ਇੰਸ਼ੋਰੈਂਸ ਇੱਕ ਸਾਲ ਲਈ 1035 ਅਤੇ ਵੀਜ਼ਾ ਫੀਸ 700 ਪਾਉਂਡਸ ਤੋਂ 900 ਪਾਉਂਡਸ ਤੱਕ ਦਿੰਦਾ ਹੈ। ਹੁਣ ਤੁਸੀਂ ਆਪ ਸੋਚੋ ਕਿ ਜੇ ਕੋਈ ਪਰਸਨ 5 ਸਾਲ ਲਈ ਵੀਜ਼ਾ ਲੈਂਦਾ ਹੈ, ਤਾਂ ਉਸ ਨੂੰ ਘੱਟੋ ਘੱਟ 6000 ਪਾਉਂਡਸ ਹੈਲਥ ਇੰਸ਼ੋਰੈਂਸ ਅਤੇ ਵੀਜ਼ਾ ਦੇ ਦੇਣੇ ਪੈਣਗੇ, ਪਰ ਜੇ ਉਸ ਦੀ ਨਾਲ ਫੈਮਿਲੀ ਹੋਵੇ ਤਾਂ ਖਰਚਾ ਕਈ ਹਜ਼ਾਰਾਂ ਪਾਉਂਡਸ ਵਿੱਚ ਚਲੇ ਜਾਵੇਗਾ। Number 3, hard skilled worker visa rules। UK ਵਿੱਚ ਜ਼ਿਆਦਾ ਲੋਕੀ ਪੱਕੇ ਹੋਣ ਲਈ ਸਕਿਲਡ ਵਰਕਰ ਵੀਜ਼ਾ ਲੈਂਦੇ ਨੇ। 2024 ਦੇ ਰੂਲਸ ਦੇ ਅਕੋਰਡਿੰਗ ਤੁਹਾਡੀ ਮਿਨੀਮਮ ਸੈਲਰੀ ਇਸ ਵੀਜ਼ਾ ਲਈ 26,500 ਪਾਉਂਡਸ ਹੋਣੀ ਚਾਹੀਦੀ ਸੀ, ਪਰ 2025 ਵਿੱਚ ਇਹ ਵੱਧ ਕੇ 38,700 ਪਾਉਂਡਸ ਹੋ ਜਾਵੇਗੀ, ਜੋ ਸਿੱਧਾ ਹੀ 50% ਦਾ ਵਾਧਾ ਹੈ। ਇਸ ਤੋਂ ਬਿਨਾਂ ਇਹ ਸੈਲਰੀ ਥ੍ਰੈਸ਼ਹੋਲਡ ਉਹਨਾਂ ਲੋਕਾਂ ਤੇ ਵੀ ਲਾਗੂ ਹੋਵੇਗਾ ਜਿਨ੍ਹਾਂ ਨੇ ਪਿਛਲੇ ਰੂਲ ਦੇ ਅਕੋਰਡਿੰਗ ਵੀਜ਼ਾ ਲਿਆ ਸੀ। ਜਦੋਂ ਉਹ ਆਪਣਾ ਵੀਜ਼ਾ ਰੀਨਿਊ ਕਰਵਾਉਣਗੇ, ਸੈਲਰੀ ਦੇ ਹਿਸਾਬ ਨਾਲ EMPLOYER ਨੂੰ ਜ਼ਿਆਦਾ ਟੈਕਸ ਦੇਣਾ ਪਵੇਗਾ, ਫਿਰ ਉਹ ਕਿਉਂ ਕਿਸੇ ਨੂੰ ਸਪਾਂਸਰਸ਼ਿਪ ਦੇਵੇਗਾ? Number 4, family visa. ਜੇ ਤੁਸੀਂ ਇਸ ਕੰਟਰੀ ਵਿੱਚ ਪੱਕੇ ਹੋ ਜਾਂ ਸਿਟੀਜ਼ਨ ਹੋ ਅਤੇ ਆਪਣੇ ਕਿਸੇ ਵੀ ਫੈਮਿਲੀ ਮੈਂਬਰ ਨੂੰ UK ਲੈ ਕੇ ਆਉਣਾ ਚਾਹੁੰਦੇ ਹੋ, ਜਿਵੇਂ ਕਿ ਬੱਚੇ, ਹਸਬੈਂਡ ਜਾਂ ਵਾਈਫ, ਤਾਂ ਇਹ ਕਰਨ ਤੋਂ ਪਹਿਲਾਂ ਇਹ ਸੋਚੋ ਵੀ ਤੁਹਾਡੇ ਕੋਲ ਪੂਰੇ ਪੈਸੇ ਹੈਗੇ ਨੇ। ਮਤਲਬ ਕਿ ਹੁਣ ਦੇ ਰੂਲ ਦੇ ਅਕੋਰਡਿੰਗ ਤੁਹਾਡੀ ਸਾਲ ਦੀ ਇਨਕਮ 18,600 ਪਾਉਂਡਸ ਹੋਣੀ ਚਾਹੀਦੀ ਹੈ, ਪਰ 2025 ਵਿੱਚ ਇਹ ਵੱਧ ਕੇ 38,700 ਪਾਉਂਡਸ ਹੋ ਜਾਵੇਗੀ, ਮਤਲਬ ਕਿ ਦੁੱਗਣੀ। ਗੱਲ ਇੱਥੇ ਹੀ ਨਹੀਂ ਮੁੱਕਦੀ। ਜੇ ਕੋਈ ਫੈਮਿਲੀ ਜੋ ਪਹਿਲਾਂ ਹੀ UK ਵਿੱਚ ਹੈ ਅਤੇ ਆਪਣਾ ਵੀਜ਼ਾ ਰੀਨਿਊ ਕਰਵਾਉਣਾ ਚਾਹੁੰਦੀ ਹੈ, ਤਾਂ ਉਸ ਨੂੰ ਵੀ ਇੰਨੀ ਹੀ ਸੈਲਰੀ ਸ਼ੋਅ ਕਰਨੀ ਪਵੇਗੀ, ਨਹੀਂ ਤਾਂ ਉਸ ਨੂੰ UK ਛੱਡਣ ਦੇ ਲਈ ਕਿਹਾ ਜਾਵੇਗਾ। ਨੰਬਰ 5, End of short term visa, ਜਿਵੇਂ ਕਿ ਐਗਰੀਕਲਚਰ ਦਾ ਸੀਜ਼ਨਲ ਵੀਜ਼ਾ, ਹੌਸਪਿਟੈਲਿਟੀ ਅਤੇ ਕੇਅਰ ਵਰਕਰ। ਇਸ ਨਾਲ ਐਗਰੀਕਲਚਰ ਕਰਨ ਵਾਲੇ ਲਈ ਬਹੁਤ ਹੀ ਔਖਾ ਹੋ ਜਾਵੇਗਾ, ਕਿਉਂਕਿ ਉਹਨਾਂ ਦਾ ਕੰਮ ਹੀ ਸੀਜ਼ਨ ਤੇ ਡਿਪੈਂਡ ਕਰਦਾ ਹੈ। ਪਰ ਗੌਰਮੈਂਟ ਇਹ ਵੀਜ਼ਾ ਬੰਦ ਕਰਨ ਜਾ ਰਹੀ ਹੈ। Number 6, no more switching visa, ਮਤਲਬ ਕਿ ਤੁਸੀਂ ਆਪਣਾ ਵੀਜ਼ਾ ਸਵਿਚ ਨਹੀਂ ਕਰ ਸਕਦੇ। ਜਦੋਂ 2020 ਵਿੱਚ UK ਨੇ ਸਟੂਡੈਂਟ ਵੀਜ਼ਾ ਓਪਨ ਕੀਤਾ ਸੀ, ਤਾਂ ਲੱਖਾਂ ਹੀ ਸਟੂਡੈਂਟਸ UK ਆਪਣੀ ਫੈਮਿਲੀਜ਼ ਨਾਲ ਇੱਥੇ ਆ ਗਏ। ਇੱਥੋਂ ਤੱਕ ਕਿ ਕਈ ਸਟੂਡੈਂਟਸ ਨੇ ਤਾਂ ਆਪਣੀ ਸਟੱਡੀ ਵੀ ਪੂਰੀ ਨਹੀਂ ਕੀਤੀ ਅਤੇ ਆਪਣਾ ਵੀਜ਼ਾ ਸਕਿਲਡ ਵਰਕਰ ਵੀਜ਼ਾ ਵਿੱਚ ਚੇਂਜ ਕਰ ਲਿਆ। ਪਰ 2025 ਵਿੱਚ UK ਵੀਜ਼ਾ ਸਵਿਚਿੰਗ ਅਲਾਉ ਨਹੀਂ ਕਰੇਗਾ, ਭਾਵ ਕਿ ਕਿਸੇ ਵੀ ਤਰ੍ਹਾਂ ਦਾ ਵੀਜ਼ਾ ਕਿਸੇ ਵੀ ਹੋਰ ਵੀਜ਼ਾ ਵਿੱਚ ਸਵਿਚ ਨਹੀਂ ਕਰ ਸਕਦੇ। UK ਗੌਰਮੈਂਟ ਨੂੰ ਪਤਾ ਚੱਲ ਗਿਆ ਵੀ ਲੋਕੀ ਕੋਈ ਨਾ ਕੋਈ ਲੂਪ ਹੋਲ ਕੱਢ ਕੇ ਆਪਣਾ ਵੀਜ਼ਾ ਸਵਿਚ ਕਰ ਲੈਂਦੇ ਸਨ, ਪਰ 2025 ਵਿੱਚ ਇਹੋ ਜਿਹਾ ਨਹੀਂ ਹੋਵੇਗਾ। Number 7, new crackdown on illegal immigrants, ਮਤਲਬ ਕਿ ਗੈਰ ਕਾਨੂੰਨੀ ਲੋਕਾਂ ਨੂੰ ਕੱਢਣ ਲਈ ਨਵੇਂ ਕਦਮ ਚੁੱਕਣਾ। ਜੇ ਹੁਣ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਜੇ ਕਿਸੇ ਦਾ ਵੀਜ਼ਾ ਐਕਸਪਾਇਰ ਹੁੰਦਾ ਤਾਂ ਉਸ ਨੂੰ ਕੁਝ ਗ੍ਰੇਸ ਪੀਰੀਅਡ ਮਿਲਦਾ ਹੈ ਅਤੇ ਇੱਥੇ ਕੁਝ ਸਮੇਂ ਲਈ ਰਹਿ ਸਕਦਾ ਹੈ। ਪਰ 2025 ਵਿੱਚ ਜੇ ਤੁਸੀਂ ਬਿਨਾਂ ਵੈਲਿਡ ਵੀਜ਼ਾ ਤੋਂ ਫੜੇ ਜਾਂਦੇ ਹੋ ਤਾਂ ਤੁਹਾਨੂੰ ਬਿਨਾਂ ਕਿਸੇ ਅਪੀਲ ਦੇ ਡਿਪੋਰਟ ਕਰ ਦਿੱਤਾ ਜਾਵੇਗਾ। ਇੱਥੋਂ ਤੱਕ ਕਿ ਜੇ ਤੁਸੀਂ ਓਵਰਸਟੇ ਹੋ ਜਾਂਦੇ ਹੋ, ਜਿਵੇਂ ਕਿ ਲੇਟ ਐਪਲੀਕੇਸ਼ਨ, ਤਾਂ ਤੁਹਾਨੂੰ ਉਸ ਦੇ ਲਈ ਬੈਨ ਲੱਗ ਸਕਦਾ ਹੈ। ਅਸਲ ਵਿੱਚ 2025 ਵਿੱਚ UK ਦਾ ਇਹ ਹਿਸਾਬ ਹੋਵੇਗਾ ਕਿ ਲੀਗਲ ਰਹੋ, ਨਹੀਂ ਤਾਂ ਖਤਰਨਾਕ ਨਤੀਜੇ ਭੁਗਤਣ ਲਈ ਤਿਆਰ ਰਹੋ। Number 8, hard rules for asylum seekers and refugee। 2025 ਵਿੱਚ ਜ਼ਿਆਦਾ ਤੋਂ ਜ਼ਿਆਦਾ ਅਸਾਈਲਮ ਕੇਸ ਰਿਜੈਕਟ ਕੀਤੇ ਜਾਣਗੇ ਅਤੇ ਲੋਕਾਂ ਨੂੰ ਅਪੀਲ ਦਾ ਟਾਈਮ ਵੀ ਨਹੀਂ ਮਿਲੇਗਾ। ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਵੇਗਾ ਜੇ ਉਹ ਪਹਿਲਾਂ ਕਿਸੇ ਸੇਫ ਕੰਟਰੀ ਤੋਂ ਆਏ ਹੋਣ। ਜਿਵੇਂ ਕਿ ਮੰਨ ਲਓ ਕੋਈ ਅਸਾਈਲਮ ਸੀਕਰ ਇੰਡੀਆ ਤੋਂ ਪਹਿਲਾਂ ਫਰਾਂਸ ਜਾਂਦਾ ਹੈ, ਫਿਰ ਉਹ UK ਆ ਕੇ ਅਸਾਈਲਮ ਮੰਗਦਾ ਹੈ। ਇਸ ਕੇਸ ਵਿੱਚ ਉਸ ਦਾ ਕੇਸ ਰਿਜੈਕਟ ਕਰਕੇ ਉਸ ਨੂੰ ਡਿਪੋਰਟ ਕਰਕੇ ਫਰਾਂਸ ਭੇਜ ਦਿੱਤਾ ਜਾਵੇਗਾ। Number 9, hard British citizenship। UK ਦੀ ਨਾਗਰਿਕਤਾ ਲੈਣ ਤੋਂ ਪਹਿਲਾਂ ਤੁਹਾਨੂੰ UK ਵਿੱਚ 5 ਸਾਲ ਰਹਿਣਾ ਪੈਂਦਾ ਹੈ, ਜੋ ਕਿ ਹੁਣ ਦੇ ਰੂਲਸ ਨੇ। ਪਰ ਨਿਊ ਰੂਲਸ ਦੇ ਅਕੋਰਡਿੰਗ ਤੁਹਾਨੂੰ 7 ਤੋਂ 10 ਸਾਲ ਲਈ UK ਵਿੱਚ ਰਹਿਣਾ ਪੈ ਸਕਦਾ ਹੈ। ਇਸ ਤੋਂ ਬਿਨਾਂ ਸਿਟੀਜ਼ਨਸ਼ਿਪ ਅਪਲਾਈ ਕਰਨ ਤੇ ਤੁਹਾਡਾ ਬੈਕਗ੍ਰਾਉਂਡ ਵੀ ਚੈੱਕ ਹੋਵੇਗਾ, ਜਿਵੇਂ ਕਿ ਲੇਟ ਟੈਕਸ, ਵੀਜ਼ਾ ਓਵਰਸਟੇ ਅਤੇ ਟ੍ਰੈਫਿਕ ਅਫੈਂਸ। ਜੇ ਸਭ ਕੁਝ ਸਹੀ ਹੈ ਤਾਂ ਫਿਰ ਤੁਹਾਨੂੰ Life in the UK test ਦੇਣਾ ਪੈਂਦਾ ਹੈ, ਜੋ ਕਿ ਪਹਿਲਾਂ ਨਾਲੋਂ ਔਖਾ ਹੋ ਜਾਵੇਗਾ। ਹੁਣ ਤੁਸੀਂ ਆਪ ਸੋਚੋ, ਕੋਈ ਬ੍ਰਿਟਿਸ਼ ਸਿਟੀਜ਼ਨ ਜੇ ਕਿਸੇ ਫੈਮਿਲੀ ਮੈਂਬਰ ਨੂੰ ਸਪਾਂਸਰ ਕਰਨਾ ਚਾਹੁੰਦਾ ਹੈ ਤਾਂ ਘੱਟ ਸੈਲਰੀ ਹੋਣ ਤੇ ਨਹੀਂ ਕਰ ਪਾਵੇਗਾ। ਕੋਈ ਕੰਪਨੀ ਜੇ ਕਿਸੇ ਨੂੰ ਸਪਾਂਸਰ ਕਰਨਾ ਚਾਹੇ ਪਰ ਹਾਈ ਸੈਲਰੀ ਅਤੇ ਟੈਕਸ ਕਰਕੇ ਸਪਾਂਸਰ ਨਹੀਂ ਕਰ ਪਾਵੇਗੀ। ਐਗਰੀਕਲਚਰ ਵਾਲਿਆਂ ਨੂੰ ਕੰਮ ਕਰਨ ਲਈ ਕੋਈ ਬੰਦਾ ਨਹੀਂ ਮਿਲੇਗਾ। ਯੂਨੀਵਰਸਿਟੀ ਵਿੱਚ ਨਵੇਂ ਰੂਲਸ ਕਰਕੇ ਕੋਈ ਸਟੂਡੈਂਟ ਨਹੀਂ ਆਵੇਗਾ ਅਤੇ ਉਹ ਬੈਂਕਰਪਟ ਹੋਣ ਦੀ ਕਤਾਰ ਤੇ ਹੋ ਜਾਣਗੀਆਂ। ਜਿਨ੍ਹਾਂ ਕੋਲ ਪਹਿਲਾਂ ਤੋਂ ਸਕਿਲਡ ਵੀਜ਼ਾ ਹੈਗਾ, ਉਹਨਾਂ ਲਈ ਪੀਆਰ ਲੈਣਾ ਹੋਰ ਔਖਾ ਹੋ ਜਾਵੇਗਾ। ਫਿਰ ਕੋਈ ਕਿਉਂ UK ਰਹਿਣਾ ਪਸੰਦ ਕਰੇਗਾ? ਇਸ ਲਈ ਲੱਖਾਂ ਹੀ ਬ੍ਰਿਟਿਸ਼ ਲੋਕੀ UK ਛੱਡ ਕੇ ਕਿਸੇ ਹੋਰ ਕੰਟਰੀ ਚਲੇ ਜਾਣਗੇ। ਜੋ ਲੋਕ ਕੱਚੇ ਨੇ, ਉਹ ਆਪਣੇ ਦੇਸ਼ ਜਾਂ ਕਿਸੇ ਹੋਰ ਦੇਸ਼ ਮੁੜਨ ਲਈ ਮਜਬੂਰ ਹੋ ਜਾਣਗੇ। ਤੁਹਾਨੂੰ ਕੀ ਲੱਗਦਾ ਹੈ ਵੀ UK ਦਾ ਫਿਊਚਰ ਕੀ ਹੋਵੇਗਾ ਜੇ ਇਸ ਤਰ੍ਹਾਂ ਦੇ ਰੂਲ ਰਹਿਣਗੇ? ਕਮੈਂਟ ਸੈਕਸ਼ਨ ਵਿੱਚ ਜ਼ਰੂਰ ਮੈਂਸ਼ਨ ਕਰਨਾ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।